ਇਹ ਹੈ ਉਹਨਾਂ ਨੂੰ ਕੁਝ ਕੁ ਮਾਦੇ ਤੋਂ ਇਹ ਨਹੀਂ ਕਿ 20000 ਬਾਰਾ ਰਿਹਾ ਰਣਨੀਤਿਕ ਲੋ ਆਇਆ ਤਾਂ ਨਾਲ ਮਤਲਬ ਆਪਣੇ 50 ਸਾਲੇ ਦਾ ਕਾਮਾ ਅੱਜ ਇਹ ਸਾਇੰਸ ਡੇ ਸਾਇੰਸ City ਜਿਹੜੀ ਹੈ ਵਰਲਡ ਟੈਲੀਕਮਿਊਨੀਕੇਸ਼ਨ ਡੇ ਬਣਾ ਰਹੀ ਹੈ ਅੱਜ ਤਾਂ ਜੀ ਇੱਥੇ ਇਹ ਪਤਾ ਨਹੀਂ ਕਿ ਵਾਇਸ ਤੇ ਗਾਸ ਦੇ ਵਿੱਚ ਕੋਈ ਫਸ ਨਹੀਂ ਹੈ ਤਿਆਰੀ ਕਰ ਉਹ ਇਕਲ ਪਰ ਅੱਜ ਦੇ ਦੌਰ ਤੇ ਇਹ ਐਜੂਕੇਟਿਡ ਫੈਮਲੀ ਵਿੱਚ ਕੀ ਫਰਕ ਕੀਤਾ ਜਾਂਦਾ ਹੈ ਇਹ ਰਿਐਲਟੀ ਹੈ ਇਹ ਸਭ ਨੂੰ ਮੰਨਦੀ ਹੈ